ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸਕੂਲ ਦੇ ਬਹੁਤ ਹੀ ਮਿਹਨਤੀ ਸਟਾਫ ਤੇ ਮੇਰੇ ਪੇਰੈਂਟਸ ਦਾ ਬਹੁਤ ਬਹੁਤ thanks ਕਰਨਾ ਚਾਹੂੰਗੀ, ਜਿਨ੍ਹਾਂ ਨੇ ਮੈਨੂੰ ਮਾਹੌਲ ਦਿੱਤਾ ਕਿ ਮੈਂ ਮੈਰਿਟ 'ਚ ਆਵਾਂ, ਕਿਉਂਕਿ ਕਈ ਵਾਰ ਤਾਂ ਬੱਚੇ ਨੂੰ ਸਕੂਲ ਦਾ ਮਾਹੌਲ ਨਹੀਂ ਮਿਲਦਾ ਜਾਂ ਫਿਰ ਕਈ ਵਾਰ ਉਹਦੇ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ। ਤਾਂ ਮੇਰੇ ਪੇਰੈਂਟਸ ਨੇ ਘਰ 'ਚ ਮਜਬੂਰੀਆਂ ਹੁੰਦੇ ਹੋਏ ਵੀ ਕਦੇ ਮੈਨੂੰ ਫੋਰਸ ਨਹੀਂ ਕੀਤਾ। ਉਹਨਾਂ ਨੇ ਮੈਨੂੰ ਪੂਰਾ ਮਾਹੌਲ ਦਿੱਤਾ ਕਿ ਮੈਂ ਪੂਰਾ ਮਨ ਲਾ ਕੇ ਪੜ੍ਹਾਈ ਕਰਾਂ, ਤੇ ਮੈਂ ਉਹ ਪੜ੍ਹਾਈ ਕੀਤੀ ਵੀ ਹੈ ਤੇ ਮੈਂ ਉਹਨਾਂ ਨੂੰ ਅੱਜ ਪ੍ਰਾਊਡ ਵੀ ਫੀਲ ਹੋਣ ਦਿੱਤਾ। ਸਭ ਤੋਂ ਸਪੈਸ਼ਲ thanks ਮੇਰਾ ਮੇਰੇ ਮੈਥ ਟੀਚਰ ਨੂੰ ਹੈ, ਗੁਰਪ੍ਰੀਤ ਸਰ, ਜਿਨ੍ਹਾਂ ਨੇ ਮੈਨੂੰ ਹਰ ਜਗ੍ਹਾ ਤੇ ਹਮੇਸ਼ਾ ਸਪੋਰਟ ਕੀਤਾ। ਦੋ ਸਾਲਾਂ ਦੇ ਵਿੱਚ ਉਹਨਾਂ ਨੇ ਮੈਨੂੰ ਦੋ ਸਾਲਾਂ ਦੇ ਵਿੱਚ ਇੰਨਾ ਕਾਬਿਲ ਬਣਾਤਾ ਕਿ ਮੈਂ ਅੱਜ ਇੱਥੇ ਹਾਂ। ਉਹਨਾਂ ਦੀ ਇਸ ਅਗਵਾਈ ਦੇ ਕਰਕੇ ਹੀ ਮੈਂ ਇਸ ਮੈਰਿਟ ਦੇ ਲਈ ਏਬਲ ਹੋਈ ਹਾਂ। ਤਾਂ ਇੱਕ ਕਲੈਪਿੰਗ ਉਹਨਾਂ ਦੇ ਨਾਮ ਤੇ। ਵੈਸੇ ਮੈਨੂੰ ਸਾਰੇ ਹੀ ਟੀਚਰਸ ਨੇ ਸਪੋਰਟ ਕੀਤਾ, ਸਾਇੰਸ ਦੇ ਅਮਨ ma'am and Punjabi Gurleen ma'am, P T sir, ਸਾਰੇ ਹੀ ਟੀਚਰਸ ਜਿਨ੍ਹਾਂ ਨੇ ਵੀ ਮੈਨੂੰ ਪੜ੍ਹਾਇਆ, ਬਹੁਤ ਬਹੁਤ ਮੇਰਾ thanks ਉਹਨਾਂ ਨੂੰ, ਕਿਉਂਕਿ ਇਕੱਲੀ ਮੇਰੀ ਮਿਹਨਤ ਨਹੀਂ ਆ, ਮੈਨੂੰ ਪੜ੍ਹਾਉਣ ਵਾਲੇ ਟੀਚਰਸ ਦੀ ਵੀ ਓਨੀ ਮਿਹਨਤ ਆ। ਉਹਨਾਂ ਨੇ ਮਤਲਬ ਮੇਰੇ 'ਤੇ ਪੂਰਾ ਜ਼ੋਰ ਦਿੱਤਾ, ਕਿਉਂਕਿ ਉਹ ਜਾਣਦੇ ਸੀ ਵੀ ਆਪਾਂ ਆਪਾਂ ਨੂੰ ਇੰਨਾ ਨਹੀਂ ਜਾਣਦੇ ਹੁੰਦੇ ਜਿੰਨਾ ਕਿ ਇੱਕ ਟੀਚਰ ਜਾਣਦਾ। ਤਾਂ ਇਹਨਾਂ ਸਾਰੇ ਟੀਚਰਸ ਦਾ ਹੀ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝ ਕੇ ਮੈਨੂੰ ਓਨੀ ਤਿਆਰੀ ਕਰਵਾਈ। ਤਾਂ ਹੁਣ ਮੈਂ ਦੱਸਾਂ ਕਿ ਮੈਂ ਕਿਵੇਂ, ਮਤਲਬ ਕਿੰਨੀ ਸਟੱਡੀ ਕੀਤੀ ਆ। ਤਾਂ ਮੈਂ ਛੇ ਘੰਟੇ ਤਾਂ ਸਕੂਲ ਦੇ ਵਿੱਚ ਪੜ੍ਹਨਾ ਹੀ ਸੀ। ਘਰੇ ਜਾ ਕੇ ਵੀ ਮੈਂ ਚਾਰ ਵਜੇ ਤੋਂ ਸਟਾਰਟ ਹੋ ਕੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਸਟੱਡੀ ਕਰਦੀ ਸੀ। ਵਿੱਚ ਥੋੜ੍ਹਾ ਬਹੁਤ ਬ੍ਰੇਕ, ਜਿਵੇਂ ਵੈਸੇ ਤਾਂ ਮੈਨੂੰ ਕਦੇ ਘਰਦਿਆਂ ਨੇ ਫੋਰਸ ਨਹੀਂ ਕੀਤਾ ਵੀ ਹਾਂ ਪੜ੍ਹਾਈ ਛੱਡ ਕੇ ਕੰਮ ਕਰ, ਪਰ ਫਿਰ ਵੀ ਮੈਂ ਆਪਦੇ ਵੱਲੋਂ ਜਿੰਨਾ ਹੁੰਦਾ ਸੀ ਓਨਾ ਕੀਤਾ। ਤਾਂ ਮੈਂ ਦਸ ਗਿਆਰਾਂ ਵਜੇ ਤੱਕ ਮੇਰਾ ਰੂਟੀਨ ਸੀ। ਜਿੰਨੇ ਵੀ ਸਬਜੈਕਟ ਸੀ ਮੈਂ ਸਾਰਿਆਂ ਨੂੰ ਹੀ ਟਾਈਮ ਦਿੱਤਾ, ਕੋਈ ਐਵੇਂ ਨਹੀਂ ਵੀ ਕਿਸੇ ਨੂੰ ਘੱਟ ਕਿਸੇ ਨੂੰ ਵੱਧ। ਪਰ ਹਾਂ ਵੀ ਜਿਵੇਂ ਕੁਛ ਕੁ ਸਬਜੈਕਟ ਹੁੰਦੇ ਆ ਵੀ ਉਹ ਓਬਵੀਅਸਲੀ ਜ਼ਿਆਦਾ ਟਾਈਮ ਹੀ ਮੰਗਦੇ ਆ। ਸਪੈਸ਼ਲੀ ਮੈਂ ਸਭ ਤੋਂ ਜ਼ਿਆਦਾ ਟਾਈਮ ਦਿੱਤਾ ਸੀ ਉਹ ਮੈਥ ਸੀ। ਦੋ ਸਾਲ ਮੈਂ ਦੋ ਸਾਲ ਪੂਰੀ ਮਿਹਨਤ ਕੀਤੀ ਆ ਸਿਰਫ ਮੈਥ ਦੇ ਲਈ, ਕਿਉਂਕਿ ਮੇਰਾ ਇੱਕ ਡ੍ਰੀਮ ਸੀ ਵੀ ਮੈਂ ਏਟਥ ਦੇ ਵਿੱਚ ਚਲੋ ਨਹੀਂ ਲੈ ਪਾਈ ਸੀ ਨੰਬਰ ਤਾਂ, ਪਰ ਮੇਰਾ ਪੂਰਾ ਇੱਕ ਮੈਂ ਮਤਲਬ ਆਪਣੇ ਮਨ ਦੇ ਵਿੱਚ ਧਾਰਿਆ ਹੋਇਆ ਸੀ ਕਿ ਮੈਂ ਟੈਂਥ ਦੇ ਰਿਜ਼ਲਟ ਦੇ ਵਿੱਚ ਹੰਡਰਡ ਆਊਟ ਆਫ ਹੰਡਰਡ ਲੈਣੇ ਹੀ ਆ, ਉਹ ਜਿਵੇਂ ਵੀ ਲਵਾਂ। ਤੇ ਉਹ ਮੈਨੂੰ ਮੇਰੇ ਟੀਚਰ ਦੀ ਵੀ ਪੂਰੀ ਸਪੋਰਟ ਸੀ, ਪੂਰੀ ਮਿਹਨਤ ਸੀ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਤੇ ਅੱਜ ਮੈਂ ਉਹ ਕਰ ਲਿਆ ਜਿਹੜਾ ਮੈਂ ਚਾਹੁੰਦੀ ਸੀ ਵੀ ਮੇਰੇ ਮੈਥ ਦੇ ਵਿੱਚ ਪੂਰੇ ਨੰਬਰ ਆਉਣ। ਉਹ ਸਪੈਸ਼ਲ thanks ਮੇਰਾ ਮੇਰੇ ਮੈਥ ਟੀਚਰ ਲਈ ਹੀ ਆ।
ਐਂਡ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੂੰਗੀ ਕਿ ਕਦੇ ਵੀ ਆਪਣੀ ਕੋਈ ਮਜਬੂਰੀ ਨੂੰ ਦੇਖ ਕੇ ਇਹ ਨਹੀਂ ਸੋਚਣਾ ਚਾਹੀਦਾ ਵੀ ਮੇਰੇ ਤੋਂ ਪੜ੍ਹਾਈ ਨਹੀਂ ਹੋਣੀ ਜਾਂ ਮੈਂ ਮਿਹਨਤ ਨਹੀਂ ਕਰ ਸਕਦਾ। ਹਰੇਕ ਦੇ ਲਾਈਫ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਨੇ, ਪਰ ਸਾਨੂੰ ਉਹਨਾਂ ਪ੍ਰੋਬਲਮਸ ਨੂੰ ਆਪਣੇ ਉੱਤੇ ਭਾਰੂ ਨਹੀਂ ਹੋਣ ਦੇਣਾ ਚਾਹੀਦਾ, ਸਗੋਂ ਆਪਣੇ ਆਪ ਦੇ ਵਿੱਚ ਇੱਕ ਮਤਲਬ ਆਪਾਂ ਨੂੰ ਤਮੰਨਾ ਲਿਆਉਣੀ ਚਾਹੀਦੀ ਹੈ ਵੀ ਹਾਂ, ਮੈਂ ਇਹਨਾਂ ਪ੍ਰੋਬਲਮਸ ਤੋਂ ਉੱਪਰ ਉੱਠ ਕੇ ਮਿਹਨਤ ਕਰਨੀ ਆ, ਕਿਉਂਕਿ ਸਾਡੇ ਮਾਂ-ਬਾਪ ਵੀ ਸਾਨੂੰ ਇਹੀ ਸੋਚ ਕੇ ਭੇਜਦੇ ਨੇ ਵੀ ਜੋ ਅਸੀਂ ਨਹੀਂ ਕਰ ਪਾਏ ਉਹ ਸਾਡੇ ਬੱਚੇ ਕਰ ਦੇਣਗੇ। ਤਾਂ ਸਾਰੇ ਹੀ ਤੁਸੀਂ ਬਹੁਤ ਹੀ ਮਤਲਬ ਤੁਹਾਡਾ ਵੀ thanks, ਤੁਸੀਂ ਸਾਰਿਆਂ ਨੇ ਹੀ ਮੇਰਾ ਬਹੁਤ ਸਾਥ ਦਿੱਤਾ ਇਹਨਾਂ ਦੋ ਸਾਲਾਂ 'ਚ। ਤਾਂ ਮੈਨੂੰ ਪੂਰੀ ਉਮੀਦ ਆ ਕਿ ਤੁਸੀਂ ਸਾਰੇ ਵੀ ਐਵੇਂ ਹੀ ਮੇਰੀ ਤਰ੍ਹਾਂ ਮਿਹਨਤ ਕਰੋਗੇ ਤੇ ਆਪਣੇ ਮਾਂ-ਬਾਪ ਦਾ, ਸਕੂਲ ਦਾ, ਸਪੈਸ਼ਲੀ ਆਪਣਾ ਨਾਮ ਰੋਸ਼ਨ ਕਰੋਗੇ। Thanks everyone.